ਹੰਕਾਰ ਉਹ ਬੰਦਿਆ ਜ਼ਿੰਦਗੀ ਦੇ ਦਿਨ। ਹੁਣ ਇੱਥੇ ਵੀ ਇਹੀ ਗੱਲ ਦੱਸੀ ਗਈ ਹੈ ਕਿ ਅਗਰ ਰੱਬ ਨੂੰ ਪਾਣਾ ਤਾਂ ਆਪਣਾ ਆਪ ਗਵਾਈਏ ਤਾਂ ਸ਼ੋ ਪਾਈਏ। ਪਰਮਾਤਮਾ ਨੂੰ ਪਾਉਣ ਵਾਸਤੇ ਕਹਿੰਦੇ ਆਪਣੇ ਅੰਦਰੋਂ ਨਾ ਆਪਣੀਆਂ ਬੁਰਾਈਆਂ ਨੂੰ ਗਵਾਉਣਾ ਪੈਂਦਾ ਹੈ, ਆਪਣੇ ਨੀਅਤ ਨੂੰ ਸਾਫ਼ ਕਰਨਾ ਪੈਂਦਾ ਹੈ, ਆਪਣੇ ਅੰਦਰੋਂ ਨਫ਼ਰਤ ਨੂੰ ਛੱਡਣਾ ਪੈਂਦਾ ਹੈ, ਬੁਰਾਈਆਂ ਨੂੰ ਛੱਡਣਾ ਪੈਂਦਾ ਹੈ, ਆਪਣੀਆਂ ਆਦਤਾਂ ਨੂੰ ਅੱਛਾ ਕਰਨਾ ਪੈਂਦਾ ਹੈ, ਫਿਰ ਇਨਸਾਨ ਪਰਮਾਤਮਾ ਨੂੰ ਪਾ ਸਕਦਾ ਹੈ। ਔਰ ਇਹਦਾ ਤਰੀਕਾ ਵੀ ਦੱਸਿਆ ਕਿ ਅਗਰ ਬਦੀਆਂ ਤੋਂ ਬਚਣਾ ਹੈ, ਬੁਰਾਈਆਂ ਤੋਂ ਬਚਣਾ ਹੈ, ਤਾਂ ਕਹਿੰਦੇ ਬੈਠ ਕੇ ਮੌਤ ਦਾ ਵਿਚਾਰ ਕਰਿਆ ਕਰ। ਪਰ ਅੱਜ ਸੱਚ ਦੱਸਿਓ, ਜਦੋਂ ਗੱਲ ਮੌਤ ਦੀ ਆਂਦੀ ਤਾਂ ਬੰਦਾ ਹੀ ਕਹਿੰਦਾ, ਮੂੰਹ ਤੇ ਹੱਥ ਰੱਖ, ਨਾ ਨਾ, ਮੌਤ ਦੀ ਗੱਲ ਨਾ ਮੇਰੇ ਮੂਹਰੇ ਕਰ। ਇਹ ਤਾਂ ਹੁੰਦਾ ਕਿ ਨਹੀਂ ਇਦਾਂ? ਹਾਲਾਂਕਿ ਸੱਚਾਈ ਇਹ ਹੈ, ਤਾਂ ਹੀ ਤਾਂ ਬਾਬਾ ਫਰੀਦ ਕਹਿੰਦੇ ਸੀ, ਆ ਜਿਹੜੇ ਕਬਰਸਤਾਨ ਪਿੰਡਾਂ ਤੋਂ ਬਾਹਰ ਬਣਾਏ ਜਾਂਦੇ ਨਾ, ਕਬਰਸਤਾਨ ਜਾਂ ਮਰਘਟ ਜਿਹੜੇ ਪਿੰਡਾਂ ਤੋਂ ਬਾਹਰ ਬਣਾਏ ਜਾਂਦੇ ਆ, ਬਾਬਾ ਫਰੀਦ ਕਹਿੰਦੇ ਕਬਰਸਤਾਨ ਗਾਉਂ ਦੇ ਚੁਰਾਹੇ ਦੇ ਗੱਭੇ ਬਣਨਾ ਚਾਹੀਦਾ ਸੀ, ਤਾਂ ਕਿ ਲੰਘਦਾ ਵੜਦਾ ਬੰਦਾ ਯਾਦ ਰੱਖੇ ਕਿ ਮੇਰਾ ਅਸਲੀ ਘਰ ਤਾਂ ਇੱਕ ਦਿਨ ਮੈਂ ਇੱਥੇ ਆਣਾ, ਤਾਂ ਫਿਰ ਕਾਹਦੀਆਂ ਮੈਂ ਲੜਾਈਆਂ ਕਰ ਰਿਹਾ? ਜੇ ਚੁਰਾਹਿਆਂ 'ਚ ਝਗੜਾ ਹੋਵੇ, ਲੜਾਈ ਹੋਵੇ, ਤਾਂ ਬੰਦਾ ਕੋਈ ਇਸ਼ਾਰਾ ਕਰਦੇ, ਭਾਈ ਕਿਉਂ ਲੜਦੇ ਹੋ, ਆਹ ਟਿਕਾਣਾ ਹੈ ਅਸਲੀ, ਤਾਂ ਆਪਣੇ ਆਪ ਹੀ ਝਗੜੇ ਖਤਮ ਹੋ ਜਾਂਦੇ ਕਿ ਨਹੀਂ? ਕਿਉਂਕਿ ਝਗੜੇ ਤਾਂ ਉਦੋਂ ਹੀ ਹੁੰਦੇ ਜਦੋਂ ਬੰਦਾ ਕਹਿੰਦਾ ਮੈਂ ਕਦੀ ਮਰਨਾ ਹੀ ਨਹੀਂ ਹੈ, ਮੈਂ ਤਾਂ ਉੱਚੀਆਂ ਕੋਠੀਆਂ ਦਾ ਮਾਲਕ ਹਾਂ, ਮੈਂ ਤਾਂ ਉੱਚੀਆਂ ਪਦਵੀਆਂ ਦਾ ਮਾਲਕ ਹਾਂ। ਉਹ ਜਦੋਂ ਮੈਂ ਮੈਂ ਕਰਦੇ ਨਾ, ਮੈਂ ਮਰਨਾ ਹੀ ਨਹੀਂ ਹੈ, ਫਿਰ ਝਗੜੇ ਆ। ਤੇ ਜੇ ਪਤਾ ਇੱਕ ਦਿਨ ਉਹਨਾਂ ਵੀ ਮਰਨਾ, ਮੈਂ ਵੀ ਮਰਨਾ ਹੈ, ਤਾਂ ਫਿਰ ਬੰਦਾ ਕਹਿੰਦਾ ਝਗੜਾ ਕਿਉਂ ਕਰਨਾ, ਬਲਕਿ ਇੱਕ ਦੂਜੇ ਦੀ ਜੀਣ ਵਿੱਚ ਮਦਦ ਕਰੀਏ। ਅੱਜ ਇੱਕ ਬੰਦਾ ਦੂਜੇ ਨੂੰ ਮਾਰਨ ਦੀ ਕੋਸ਼ਿਸ਼ ਕਰਦਾ, ਇਹਨੂੰ ਮਾਰਨਾ ਮੈਂ, ਇਹਨੂੰ ਮਾਰਨਾ। ਉਹ ਭਾਈ, ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਨਾ ਕਰ, ਕਿਉਂਕਿ ਇੱਕ ਦਿਨ ਮਰਨਾ ਤਾਂ ਸਭ ਨੇ ਹੀ ਹੈ। ਬਲਕਿ ਜੇ ਰੱਬ ਨੇ ਤੈਨੂੰ ਤਾਕਤ ਦਿੱਤੀ ਹੈ ਤਾਂ ਦੂਜਿਆਂ ਦੀ ਜੀਣ ਵਿੱਚ ਸਹਾਇਤਾ ਕਰ, ਦੂਜੇ ਜੀ ਸਕਣ ਖੁਸ਼ੀ ਦੇ ਨਾਲ, ਕੋਈ ਉਹਨਾਂ ਦੀ ਹੈਲਪ ਕਰ। ਅਗਰ ਕੋਈ ਮੁਸ਼ਕਿਲ ਦੇ ਵਿੱਚ ਹੈ ਤਾਂ ਕੁਝ ਇਦਾਂ ਦਾ ਕੰਮ ਕਰ ਦੇ ਕਿ ਉਹਦੀ ਮੁਸ਼ਕਿਲ ਆਸਾਨ ਹੋ ਸਕੇ। ਕਿਉਂਕਿ ਸਮਝਦਾਰ ਇਨਸਾਨ ਤਾਂ ਉਹੀ ਹੈ ਜਿਹੜਾ ਖੁਦ ਵੀ ਖੁਸ਼ੀ ਨਾਲ ਜੀਂਦਾ ਹੈ ਤੇ ਦੂਜਿਆਂ ਨੂੰ ਵੀ ਖੁਸ਼ੀ ਨਾਲ ਜੀਣ ਵਿੱਚ ਉਹਨਾਂ ਦੀ ਸਹਾਇਤਾ, ਉਹਨਾਂ ਦੀ ਮਦਦ ਕਰਦਾ ਹੈ। ਇਸ ਲਈ ਜੀਵਨ ਤਾਂ ਉਹਦਾ ਹੀ ਸਫਲ ਮੰਨਿਆ ਜਾਂਦਾ ਹੈ, ਜ਼ਿੰਦਗੀ ਤਾਂ ਉਹਦੀ ਸਫਲ ਮੰਨੀ ਜਾਂਦੀ ਹੈ ਜਿਹੜਾ ਆਪ ਵੀ ਨੇਕੀ ਦੇ ਮਾਰਗ ਤੇ ਚੱਲਦਾ ਹੈ, ਅੱਛੇ ਕਰਮ ਕਰਦਾ ਹੈ, ਤਾਂ ਜੇ ਕੋਈ ਦੂਸਰਾ ਬਦੀ ਤੇ ਹੋਵੇ ਤਾਂ ਉਹਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਬਦੀ ਦਾ ਰਸਤਾ ਛੱਡ ਔਰ ਨੇਕੀ ਦੇ ਰਸਤੇ ਤੁਰ। ਨਹੀਂ ਤਾਂ ਅੱਜ ਤਾਂ ਇਹ ਵਿੱਚ, ਅੱਜ ਦੇ ਸਮੇਂ 'ਚ ਤਾਂ ਕੀ ਹੁੰਦਾ ਹੈ ਕਿ ਜਿਹੜਾ ਖੁਦ ਬਦੀ ਦੇ ਮਾਰਗ ਤੇ ਜਾ ਰਿਹਾ ਨਾ, ਖੁਦ ਬੁਰੀਆਂ ਆਦਤਾਂ ਵਿੱਚ ਫਸ- ਫਸਿਆ ਹੈ, ਖੁਦ ਨਸ਼ਿਆਂ ਵਿੱਚ ਫਸਿਆ ਹੈ, ਤਾਂ ਜੇ ਕੋਈ ਦੂਜਾ ਹੋਏਗਾ, ਭਾਈ ਮੈਂ ਨਸ਼ਾ ਨਹੀਂ ਕਰਦਾ, ਉਹਦੀ ਤੇਰੀ ਜ਼ਿੰਦਗੀ, ਆਹ ਬੈਠ ਸਾਡੇ ਨਾਲ, ਲਾ ਪੈਗ। ਉਹ ਆਪ ਤਾਂ ਬਰਬਾਦ ਹੁੰਦਾ ਹੀ ਹੈ, ਦੂਜਿਆਂ ਦੀ ਜ਼ਿੰਦਗੀ ਨੂੰ ਵੀ। ਕਈ ਸੱਜਣ ਮਿੱਤਰ ਰਿਸ਼ਤੇਦਾਰ ਇਦਾਂ ਦੇ ਹੁੰਦੇ, ਅਸੀਂ ਤਾਂ ਬੋਲਣਾ ਹੀ ਤੇਰੇ ਨਾਲ ਤਾਂ ਆਇਆ, ਪਹਿਲਾਂ ਆਹ ਕੰਮ ਕਰ, ਅਸੀਂ ਤਾਂ ਬਰਾਤ ਵਿੱਚ ਹੀ ਫੇਰ ਆਣਾ, ਅਸੀਂ ਤਾਂ ਵਿਆਹ 'ਚ ਹੀ ਫੇਰ ਆਣਾ, ਪਹਿਲਾਂ ਆਹ ਚੀਜ਼ ਤੈਨੂੰ ਘਰ 'ਚ ਇਹ ਚੰਗੀ ਗੱਲ ਹੈ? ਜਰਾ ਸੋਚ ਕੇ ਦੇਖੋ। ਬਲਕਿ ਸਾਨੂੰ ਕੀ ਕਰਨਾ ਚਾਹੀਦਾ ਹੈ? ਅਸੀਂ ਬਹੁਤ ਵਾਰ ਦੱਸਿਆ ਕਿ ਚੰਦਰਮੇ ਨੂੰ ਦੇਖੋ, ਇਸ ਤੋਂ ਸਾਨੂੰ ਗਿਆਨ ਮਿਲਦਾ ਹੈ ਕਿ ਚੰਦਰਮਾ ਆਪਣਾ ਕਲੰਕ ਆਪਣੇ ਕੋਲ ਰੱਖਦਾ ਹੈ ਤਾਂ ਆਪਣਾ ਪ੍ਰਕਾਸ਼ ਸਭ ਨੂੰ ਦਿੰਦਾ ਹੈ। ਇਹਦਾ ਮਤਲਬ ਹੈ ਕਿ ਅਗਰ ਤੁਹਾਡੇ ਅੰਦਰ ਕੋਈ ਬੁਰੀ ਆਦਤ ਹੈ, ਅਗਰ ਤੁਹਾਡੇ ਅੰਦਰ ਕੋਈ ਬੁਰਾਈ ਹੈ, ਤਾਂ ਕੋਸ਼ਿਸ਼ ਕਰੋ ਕਿ ਆਪਣੀ ਬੁਰਾਈ ਮੈਂ ਆਪਣੇ ਤੱਕ ਹੀ ਰੱਖਾਂ, ਇਹਨੂੰ ਫੈਲਣ ਨਾ ਦੇਵਾਂ ਸਮਾਜ ਵਿੱਚ। ਪਰ ਅੱਜ ਹੁੰਦਾ ਕੀ ਹੈ? ਜੇ ਬੰਦਾ ਆਪ ਬੀੜੀ ਸਿਗਰਟ ਪੀਣ ਵਾਲਾ ਹੈ, ਉਹ ਤੂੰ ਵੀ ਲਾ ਲਾ ਘੁੱਟ, ਦੂਜੇ ਨੂੰ ਕਹੇਗਾ, ਇਹ ਨਹੀਂ ਕਹੇਗਾ ਭਾਈ ਦੋ ਮਿੰਟ। ਜੇ ਫਰਜ਼ ਕਰੋ ਹੁਣ ਅਸੀਂ ਕਹਾਂਗੇ ਸਮਝਦਾਰ ਦੋਸਤ ਕਿਹੜਾ ਹੁੰਦਾ? ਜੇ ਪੰਜਾਂ ਦੋਸਤਾਂ 'ਚ ਬੈਠਾ ਹੈ ਨਾ, ਉਹ ਚਾਰਾਂ ਨੂੰ ਕਹੇਗਾ, ਭਾਈ ਤੁਸੀਂ ਇੱਕ ਮਿੰਟ ਇੱਥੇ ਬੈਠੋ, ਮੈਂ ਹੁਣੇ ਹੀ ਆਇਆ, ਤੁਸੀਂ ਬੈਠੋ, ਮੈਂ ਹੁਣੇ ਹੀ ਆਇਆ। ਫਿਰ ਉਹ ਜਾਵੇ, ਮਸਾਲਾ ਮਸੂਲਾ ਖਾਣ ਦੀ ਆਦਤ ਹੈ, ਬੀੜੀ ਸਿਗਰਟ ਪੀਣ ਦੀ ਆਦਤ, ਉੱਧਰ ਜਾ ਕੇ ਪਰਦੇ ਨਾਲ ਪੀ ਕੇ ਆ ਜਾਵੇ। ਪੁੱਛਣ ਦੋਸਤ, ਹਾਂ ਵੀ ਕਿੱਧਰ ਗਿਆ ਸੀ? ਉਹ ਯਾਰ ਮੈਨੂੰ ਇੱਕ ਬੜੀ ਭੈੜੀ ਆਦਤ ਹੈ, ਮੈਂ ਛੱਡਣਾ ਚਾਹੁੰਦਾ ਹਾਂ। ਉਹ ਮੈਂ ਤੁਹਾਡੇ ਕੋਲ ਬਹਿ ਕੇ ਇਸ ਲਈ ਨਹੀਂ ਕੀਤਾ ਕਿਉਂਕਿ ਮੈਨੂੰ ਇਹ ਸ਼ੱਕ ਹੈ ਕਿ ਜਿਹੜੀ ਮੇਰੀ ਭੈੜੀ ਆਦਤ ਹੈ ਕਿਤੇ ਤੁਹਾਨੂੰ ਨਾ ਲੱਗ ਜਾਵੇ, ਇਸ ਲਈ ਮੈਂ ਤਾਂ ਪਰਦੇ 'ਚ ਗਿਆ ਸੀ ਕਿ ਜਿਹੜੀ ਮੇਰੀ ਭੈੜੀ ਆਦਤ ਹੈ ਉਹ ਮੈਂ ਭੈੜੀ ਆਦਤ ਨੂੰ ਪਰਦੇ 'ਚ ਹੀ ਰੱਖਾਂ, ਔਰ ਜਦੋਂ ਛੁੱਟ ਗਈ ਤਾਂ ਫਿਰ ਖੁਸ਼ੀ ਦੀ ਗੱਲ ਹੈ, ਪਰ ਜਦ ਤੱਕ ਨਹੀਂ ਛੁੱਟਦੀ ਉਦੋਂ ਤੱਕ ਮੈਂ ਪਰਦੇ 'ਚ ਰੱਖਣੀ ਹੈ। ਅੱਛਾ, ਕਿਹੜੀ ਭੈੜੀ ਆਦਤ ਹੈ? ਮੈਨੂੰ ਬੀੜੀ ਜਾਂ ਸਿਗਰਟ ਪੀਣ ਦੀ ਆਦਤ ਹੈ। ਹੁਣ ਇਹ ਤਾਂ ਸਮਝਦਾਰ ਦੋਸਤ ਹੈ। ਤਾਂ ਇੱਕ ਉਹ ਵੀ ਦੋਸਤ ਹੁੰਦੇ ਕਿ ਚਾਰ ਪੀਂਦੇ ਨਹੀਂ ਹੈ, ਉਹ ਸਿਗਰਟ ਕੱਢੇਗਾ, ਲੈ ਘੁੱਟ ਲਾ ਲਾ। ਉਹ ਨਹੀਂ ਭਾਈ ਮੈਂ ਨਹੀਂ ਪੀਂਦਾ। ਲੈ ਫਿਰ ਯਾਰ ਨਹੀਂ ਹੈ ਮੇਰਾ, ਫਿਰ ਮਿੱਤਰ ਨਹੀਂ ਹੈ, ਫਿਰ ਯਾਰੀ ਕਾਹਦੀ ਹੈ ਫਿਰ ਜੇ ਯਾਰ ਦੀ ਖਾਤਰ ਆਹ ਨਹੀਂ ਕਰ ਸਕਿਆ? ਉਹ ਯਾਰ ਦੀ ਖਾਤਰ ਤਾਂ ਲੈਲਾ ਨੇ ਜ਼ਹਿਰ ਪੀ ਲਿਆ ਸੀ, ਹੀਰ ਨੇ ਆਪਣੇ ਪ੍ਰਾਣ ਦੇ ਦਿੱਤੇ ਸੀ, ਤੂੰ ਇੱਕ ਬੀੜੀ ਨਹੀਂ ਪੀ ਸਕਦਾ? ਕਮਾਲ ਦੀ ਗੱਲ ਹੈ, ਕਿੱਦਾਂ ਦੇ ਉਲਟੇ ਸਿੱਧੇ ਬੰਦਾ ਨਾ ਉਹ ਦੇ ਕੇ ਯਾਰੀ ਨੂੰ ਬਦਨਾਮ ਕਰ ਦਿੰਦਾ ਹੈ। ਔਰ ਜਿਹੜਾ ਤੁਹਾਡੇ ਮੂੰਹ 'ਚ ਬੁਰਾ ਪਾਵੇ, ਬੁਰੀ ਆਦਤ ਨਾਲ ਜੋੜੇ ਤੁਹਾਨੂੰ, ਅਸੀਂ ਕਹਾਂਗੇ ਉਹ ਜਿੰਨਾ ਮਰਜ਼ੀ ਤੁਹਾਡੇ ਨਾਲ ਨੇੜੇ ਹੋਵੇ, ਉਹ ਤੁਹਾਡਾ ਮਿੱਤਰ ਨਹੀਂ ਹੋ ਸਕਦਾ ਕਦੀ ਵੀ। ਤੁਹਾਡਾ ਮਿੱਤਰ ਉਹੀ ਹੈ ਜਿਹੜਾ ਸੋਚੇਗਾ ਕਿ ਅਗਰ ਇਹ ਬੁਰੀਆਂ ਆਦਤਾਂ ਤੋਂ ਬਚਿਆ ਤਾਂ ਸਦਾ ਬਚਿਆ ਰਵੇ, ਮੇਰੇ ਕਰਕੇ ਕੋਈ ਮੇਰੀ ਬੁਰੀ ਆਦਤ ਦੇ ਅੰਦਰ ਨਾ ਜਾਵੇ, ਬਲਕਿ ਇਹਦੇ ਚੰਗੇ ਗੁਣ ਮੈਂ ਆਪਣੇ ਅੰਦਰ। ਇਹ ਸਮਝਦਾਰ ਹੁੰਦਾ ਹੈ, ਕਿਉਂਕਿ ਦੋਸਤ ਕਹਿੰਦੇ ਵੀ ਕਿਹਨੂੰ ਹੈ? ਜਰਾ ਸੋਚਿਆ ਕਦੀ ਦੋਸਤ ਕਿਹਨੂੰ ਕਹਿੰਦੇ ਆ? ਦੋਸਤ ਸ਼ਬਦ ਨੂੰ ਜਰਾ ਦੇਖੋ, ਜਿਹਦੇ ਵਿੱਚ ਲਫ਼ਜ਼ ਹੈ ਦੋਸਤ। ਦੋਸਤ ਇਹਦੇ ਕਿੱਦਾਂ ਹੈ? ਦੋਸਤ, ਇਹਦਾ ਮਤਲਬ ਹੈ ਦੋਸ਼ ਅਸਤ, ਫਿਰ ਬਣਦਾ, ਇਹਨੂੰ ਮਿਲਾਓ ਤਾਂ ਬਣਦਾ ਦੋਸਤ। ਦੋਸਤ ਅਸਤ। ਅਸਤ ਦਾ ਮਤਲਬ ਹੁੰਦਾ ਹੈ ਜਿੱਦਾਂ ਕਹਿੰਦੇ ਸੂਰਜ ਅਸਤ, ਸੂਰਜ ਡੁੱਬ ਗਿਆ। ਦੋਸਤ ਸਹੀ ਮਾਇਨੇ ਚ ਉਹੀ ਹੈ ਜੋ ਸਾਡੇ ਦੋਸ਼ਾਂ ਨੂੰ ਅਸਤ ਕਰ ਦੇਵੇ। ਜੇ ਸਾਡੇ ਅੰਦਰ ਕੋਈ ਬੁਰਾਈ ਹੈ, ਉਹਨੂੰ ਖਤਮ ਕਰ ਦੇਵੇ, ਉਹ ਹੈ ਸਾਡਾ ਦੋਸਤ। ਤਾਂ ਜੇ ਸਾਡੇ ਅੰਦਰ ਕੋਈ ਬੁਰਾਈ ਹੈ ਨਹੀਂ, ਤਾਂ ਉਹ ਸਾਡੇ ਅੰਦਰ ਬੁਰਾਈ ਨੂੰ ਪੈਦਾ ਕਰ ਦੇਵੇ ਕਿ ਪਹਿਲਾਂ ਮੈਂ ਇਦਾਂ ਦਾ ਨਹੀਂ ਸੀ, ਉਹਦੇ ਨਾਲ ਰਹਿ ਕੇ ਮੈਂ ਵੀ ਉਦਾਂ ਦਾ ਹੋ ਗਿਆ, ਤਾਂ ਫਿਰ ਉਹਨੂੰ ਦੋਸਤ ਨਾ ਸਮਝੋ, ਦੁਸ਼ਮਣ ਹੈ।
ਸਮਝਦੇ ਹੋ ਕਿ ਨਹੀਂ? ਕਿਉਂਕਿ ਦੁਸ਼ਮਣ ਦਾ ਮਤਲਬ ਕੀ ਹੁੰਦਾ? ਦੋਸ਼ ਮਨ। ਜਿਹੜਾ ਸਾ ਦੋਸ਼ਾਂ ਦੇ ਨਾਲ ਸਾਡੇ ਮਨ ਨੂੰ ਭਰ ਦੇਵੇ, ਉਹ ਸਾਡਾ, ਤਾਂ ਜਿਹੜਾ ਸਾਡੇ ਦੋਸ਼ਾਂ ਨੂੰ ਅਸਤ ਕਰ ਦੇਵੇ, ਉਹ ਹੈ ਸਾਡਾ। ਹੁਣ ਤੁਸੀਂ ਚੈੱਕ ਕਰਨਾ ਕਿ ਜਿਨ੍ਹਾਂ ਨਾਲ ਤੁਸੀਂ ਘੁੰਮਦੇ ਹੋ, ਤੁਹਾਡੇ ਦੁਸ਼ਮਣ ਹੈ ਜਾਂ ਤੁਹਾਡੇ ਦੋਸਤ ਹੈ? ਕਿਉਂਕਿ ਕਈ ਵਾਰਾਂ ਫਿਰ ਕਵਾਂਗੇ, ਇਹ ਦੁਨੀਆ ਐਦਾਂ ਹੈ ਕਿ ਜਿਨ੍ਹਾਂ ਨੂੰ ਅਸੀਂ ਦੋਸਤ ਸਮਝ ਕੇ ਨਾਲ ਰੱਖਦੇ ਆ ਨਾ, ਉਹ ਦਰਅਸਲ ਦੋਸਤ ਦੇ ਭੇਸ਼ ਵਿੱਚ ਦੁਸ਼ਮਣ ਹੁੰਦੇ, ਜੋ ਸਾਡੇ ਅੰਦਰ ਦੋਸ਼ ਹੀ ਪੈਦਾ ਕਰਦੇ ਰਹਿੰਦੇ, ਸਾਡੇ ਮਨ ਅੰਦਰ ਦੋਸ਼ ਭਰਦੇ, ਸਾਡੇ ਅੰਦਰ ਬੁਰਾਈ ਭਰਦੇ, ਆਪਣੀਆਂ ਗੱਲਾਂ ਨਾਲ, ਆਪਣੀਆਂ ਆਦਤਾਂ ਨਾਲ ਸਾਡੇ ਵੀ ਆਦਤਾਂ ਨੂੰ ਵਿਗਾੜਦੇ ਚਲੇ ਜਾਂਦੇ ਆ। ਫਿਰ ਇਦਾਂ ਦੇ ਦੋਸਤਾਂ ਤੋਂ ਹੁਸ਼ਿਆਰ ਰਹੋ। ਉਹਨਾਂ ਨੂੰ ਦੋਸਤ ਨਾ ਸਮਝੋ, ਉਹਨਾਂ ਨੂੰ ਕੀ ਸਮਝੋ? ਕਿਉਂਕਿ ਦੋਸਤ ਅਸਤ ਤਾਂ ਦੋਸਤ, ਦੋਸ਼ ਮਨ ਤਾਂ ਬਣ ਗਿਆ ਜਿਹੜਾ ਦੋਸ਼ਾਂ ਨੂੰ ਮਨ 'ਚ ਭਰੀ ਜਾਵੇ ਸਾਡੇ, ਆ ਵੀ ਕਰ ਲੈ, ਆ ਵੀ ਕਰ ਲੈ, ਕੁਝ ਨਹੀਂ ਹੁੰਦਾ, ਆ ਵੀ ਕਰ ਲੈ, ਆ ਵੀ ਕਰ ਲੈ, ਪਤਾ ਬੁਰਾ ਹੈ ਫਿਰ ਵੀ ਕਰ ਲੈ, ਕੁਝ ਨਹੀਂ ਹੁੰਦਾ। ਇਹਦਾ ਮਤਲਬ ਇਹ ਸਾਡਾ ਸ਼ਤਰੂ ਹੈ। ਇਹ ਸਾਨੂੰ ਉਹ ਜ਼ਹਿਰ ਦੇ ਰਿਹਾ ਜਿਹੜਾ ਧੀਮੇ ਧੀਮੇ ਧੀਰੇ ਧੀਰੇ ਸਾਡੀ ਜ਼ਿੰਦਗੀ ਨੂੰ ਬਰਬਾਦ। ਤਾਂ ਜਿਹੜਾ ਸਾਡੇ ਅੰਦਰਲੀਆਂ ਬੁਰਾਈਆਂ ਨੂੰ ਜਾਣ ਕੇ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੇ, ਉਹਦੇ ਨਾਲ ਯਾਰੀ ਲਾਓ। ਇਸੇ ਲਈ ਤਾਂ ਕਹਿੰਦੇ ਹੈ ਕਿ ਸੱਚਾ ਸਤਿਗੁਰ, ਸੱਚਾ ਸਤਿਗੁਰ ਜਿਹੜਾ ਹੁੰਦਾ ਨਾ, ਸੱਚਾ ਮਿੱਤਰ ਤਾਂ ਉਹੀ ਹੁੰਦਾ ਜਿਹੜਾ ਸਾਡੀਆਂ ਕਮੀਆਂ ਨੂੰ ਸਾਨੂੰ ਸਾਡੀਆਂ ਕਮੀਆਂ ਨੂੰ ਦੇਖ ਕੇ, ਸਾਡੀਆਂ ਕਮੀਆਂ ਨੂੰ ਦੂਰ ਕਰਕੇ ਸਾਨੂੰ ਬੁਰੇ ਤੋਂ ਚੰਗਾ ਬਣਾਉਂਦਾ ਹੈ। ਜਿੱਦਾਂ ਧੋਬੀ ਕੱਪੜੇ ਨੂੰ ਧੋ ਕੇ ਕੱਪੜੇ ਦੀ ਮੈਲ ਨੂੰ ਕਹਿੰਦੇ ਨਾ ਕੱਢ ਕੇ ਉਹ ਕੱਪੜੇ ਨੂੰ ਸਾਫ਼ ਕਰਦਾ ਹੈ, ਇਸੇ ਤਰ੍ਹਾਂ ਗੁਰੂ ਰਹਿਬਰ ਉਹ ਹੈ ਜਿਹੜੇ ਸਾਡੇ ਅੰਦਰਲੀਆਂ ਕਮੀਆਂ ਨੂੰ, ਸਾਡੀਆਂ ਬੁਰੀਆਂ ਆਦਤਾਂ ਨੂੰ ਛੁਡਾਉਂਦੇ ਆ, ਸਾਡੇ ਨਸ਼ਿਆਂ ਨੂੰ ਛੁਡਾਉਂਦੇ ਆ, ਸਾਡੇ ਅੰਦਰ ਜੋ ਮਾੜਾ ਹੈ ਉਹ ਮਾੜੇ ਨੂੰ ਸਾਫ਼ ਕਰਦੇ ਆ ਔਰ ਸਾਡੇ ਅੰਦਰ ਅੱਛਾਈ ਨੂੰ ਪੈਦਾ, ਸਾਡੇ ਅੰਦਰ ਸੱਚਾਈ ਨੂੰ ਪੈਦਾ ਔਰ ਸਾਨੂੰ ਸੱਚ ਦੇ ਨਾਲ ਜੋੜਦੇ ਆ, ਜਿਹਦੇ ਨਾਲ ਜੁੜ ਕੇ ਸਾਡੇ ਜੀਵਨ 'ਚ ਖੁਸ਼ੀਆਂ, ਜਿਹੜਾ ਜੁੜ ਕੇ ਸਾਡੇ ਜੀਵਨ 'ਚ ਸਫਲਤਾ ਆਣੀ ਹੈ। ਤਾਂ ਹੀ ਤਾਂ ਮਹਾਤਮਾ ਬੁੱਧ ਵੀ ਕਹਿੰਦੇ ਹੁੰਦੇ ਸੀ ਕਿ मरने के बाद रोने वाले तो हजारों मिल जाएंगे, मरने के बाद रोने वाले तो हजारों मिल जाएंगे, मगर जीते जी समझने वाला एक गुरु ही होता है। ਕਹਿੰਦੇ ਜੀਂਦੇ ਜੀ ਬੰਦੇ ਨੂੰ ਸਮਝਣ ਵਾਲਾ ਨਾ ਇੱਕੋ ਹੀ ਹੁੰਦਾ ਹੈ, ਨਹੀਂ ਤਾਂ ਕੋਈ ਦੁਨੀਆ ਨੂੰ ਸਮਝ। ਕਈ ਵਾਰ ਪਤੀ ਪਤਨੀ ਵੀਹ ਵੀਹ ਸਾਲ ਨਾਲ ਰਹਿੰਦੇ, ਮੈਂ ਤਾਂ ਤੈਨੂੰ ਸਮਝ ਹੀ ਨਹੀਂ ਪਾਈ। ਜਾਂ ਪਤੀ ਕਹਿੰਦਾ ਮੈਂ ਤਾਂ ਤੈਨੂੰ ਸਮਝ, ਬੱਚੇ ਕਹਿ ਦਿੰਦੇ ਮੈਨੂੰ ਤਾਂ ਆਪਣੇ ਮਾਂ-ਬਾਪ ਦੀ ਸਮਝ ਨਹੀਂ ਆਉਂਦੀ, ਮਾਂ-ਬਾਪ ਕਹਿੰਦੇ ਸਾਨੂੰ ਤਾਂ ਆਪਣੇ ਬੱਚਿਆਂ ਦੀ, ਕਹਿ ਦਿੰਦੇ ਆ ਕਿ ਨਹੀਂ? ਤੁਸੀਂ ਵੀ ਕਹਿੰਦੇ ਹੋਵੋਗੇ ਕਈ ਵਾਰ, ਉਹ ਬੱਚਿਆਂ ਦੀ ਸਮਝ ਨਹੀਂ ਆਉਂਦੀ, ਕਰੀ ਕੀ ਜਾਂਦੇ ਆ। ਬੱਚੇ ਕਹਿਣਗੇ ਮਾਂ-ਬਾਪ ਦੀ ਸਮਝ ਨਹੀਂ ਆਉਂਦੀ, ਕਰੇ ਕੀ ਜਾਂਦੇ ਆ। ਪਤੀ ਕਹੇਗਾ ਪਤਨੀ ਦੀ ਸਮਝ ਨਹੀਂ ਆਉਂਦੀ, ਪਤਨੀ ਕਹੇਗੀ ਪਤੀ ਦੀ ਸਮਝ ਨਹੀਂ ਆਉਂਦੀ, ਭਰਾ ਕਹੇਗਾ ਭਰਾ ਦੀ ਮੈਨੂੰ ਸਮਝ ਨਹੀਂ, ਉਹ ਕੀ ਕਰੀ ਜਾਂਦਾ ਹੈ। ਭੈਣਾਂ ਕਹਿਣਗੀਆਂ ਮੈਨੂੰ ਉਹਦੀ ਸਮਝ ਨਹੀਂ, ਉਹ ਕਹੇਗਾ ਮੈਨੂੰ। ਉਹੀ ਕਹਿੰਦੇ ਦੂਜਿਆਂ ਦੀ ਸਮਝ ਛੱਡੋ, ਬੰਦੇ ਨੂੰ ਤਾਂ ਆਪਣੇ ਮਨ ਦੀ ਸਮਝ ਨਹੀਂ ਕਿ ਮੇਰੇ ਮਨ ਨੇ ਹੁਣ ਕੀ ਹੈ ਤਾਂ ਅਗਲੇ ਪਲ ਕੀ, ਕੋਈ ਸਮਝ ਹੈ? ਤਾਂ ਹੀ ਕਹਿੰਦੇ ਸਮਝਣ ਵਾਲਾ ਤਾਂ ਇੱਕ ਮਹਾਤਮਾ ਬੁੱਧ ਨੇ ਕਿਹਨੂੰ ਕਿਹਾ? ਕਹਿੰਦੇ ਗੁਰੂ ਹੀ ਹੁੰਦਾ ਹੈ। ਗੁਰੂ ਸਾਨੂੰ ਸਮਝਦਾ। ਸਮਝ ਦਾ ਮਤਲਬ ਕੀ ਹੈ? ਇੱਥੇ ਫਿਰ ਕਹਿ ਦੇਵਾਂਗੇ ਕਿ ਗੁਰੂ ਸਾਨੂੰ ਸਮਝਦਾ ਹੈ, ਇਹਦਾ ਮਤਲਬ ਹੈ ਕਿ ਗੁਰੂ ਇਹ ਸਮਝਦਾ ਹੈ ਕਿ ਸਾਡੇ ਜੀਵਨ ਵਾਸਤੇ ਅੱਛਾ ਕੀ ਹੈ। ਨਹੀਂ ਤਾਂ ਬੰਦੇ ਨੂੰ ਸਮਝ ਨਹੀਂ ਹੁੰਦੀ ਕਿ ਮੇਰੇ ਵਾਸਤੇ ਅੱਛਾ। ਅਗਰ ਬੰਦੇ ਨੂੰ ਸਮਝ ਹੋਵੇ ਕਿ ਮੇਰੇ ਵਾਸਤੇ ਅੱਛਾ ਕੀ ਹੈ, ਮੇਰੇ ਵਾਸਤੇ ਮਾੜਾ ਕੀ ਹੈ, ਤਾਂ ਜ਼ਰਾ ਸੋਚੋ, ਫਿਰ ਬੰਦਾ ਨਸ਼ਿਆਂ ਦਾ ਨਸ਼ਾ ਕਰੇਗਾ ਕੋਈ? ਫਿਰ ਬੰਦਾ ਬੁਰਾ ਕਰੇਗਾ? ਜੇ ਇੰਨੀ ਸਮਝ ਆ ਜਾਵੇ। ਤਾਂ ਹੀ ਅਸੀਂ ਇੱਕ ਲਾਈਨ ਕਈ ਵਾਰ ਕਹੀਦੀ ਹੈ ਕਿ इंसान को खुद से इतनी मोहब्बत तो होनी ही चाहिए, इंसान को खुद से इतनी मोहब्बत तो होनी ही चाहिए कि वो बुराई का त्याग कर सके और अच्छाई को अपना सके। ਕਹਿੰਦੇ ਆਪਣੇ ਆਪ ਨਾਲ ਕਮ ਸੇ ਕਮ ਇੰਨਾ ਤਾਂ ਪਿਆਰ ਸਾਨੂੰ ਹੋਣਾ ਹੀ ਚਾਹੀਦਾ ਹੈ ਕਿ ਅਸੀਂ ਬੁਰਾਈ ਦਾ, ਜੇ ਆਪਣੇ ਆਪ ਨਾਲ ਪਿਆਰ ਹੈ ਤਾਂ ਜੇ ਆਪਣੇ ਆਪ ਨਾਲ ਪਿਆਰ ਹੈ ਤਾਂ ਬੰਦੇ ਨੂੰ ਹੁੰਦਾ ਕਿ ਆ ਬੁਰਾਈ ਦਾ ਮੈਂ ਤਿਆਗ ਕਰਨਾ, ਕਿਉਂਕਿ ਪਤਾ ਹੈ ਇਹ ਬੁਰਾਈ ਅਗਰ ਮੇਰੇ ਅੰਦਰ ਆ ਗਈ ਤਾਂ ਇਹਨੇ ਮੇਰੀ ਜ਼ਿੰਦਗੀ ਖਰਾਬ। ਇਹਨੂੰ ਕਹਿੰਦੇ ਹੈ, ਜਿੱਦਾਂ ਬੰਦਾ ਕਹਿੰਦਾ ਹੈ ਨਾ, ਬੱਚਿਆਂ ਨਾਲ ਪਿਆਰ ਹੋਵੇ ਤਾਂ ਬੱਚਾ ਬੱਚੇ ਨੂੰ ਕੋਈ ਬੁਰੀ ਚੀਜ਼ ਨਹੀਂ ਜਾਣੀ ਚਾਹੀਦੀ, ਬੱਚੇ ਨੂੰ ਕੋਈ ਮਾੜੀ ਚੀਜ਼ ਨਹੀਂ ਹੋਣੀ ਚਾਹੀਦੀ। ਉਹ ਕਹਿੰਦੇ ਆਪਣੇ ਆਪ ਨਾਲ ਵੀ ਕਮ ਸੇ ਕਮ ਇੰਨਾ ਤਾਂ ਪਿਆਰ ਹੋਣਾ ਚਾਹੀਦਾ ਸਾਨੂੰ ਕਿ ਅਸੀਂ ਬੁਰਾਈ ਦਾ ਤਿਆਗ ਕਰ ਸਕੀਏ ਔਰ ਅੱਛਾਈ ਨੂੰ ਅਪਣਾ ਸਕੀਏ। ਕਿਉਂਕਿ ਜੇ ਆਪਣੇ ਆਪ ਨਾਲ ਪਿਆਰ ਹੋਵੇ ਤਾਂ ਬੰਦੇ ਨੂੰ ਪਤਾ ਆਹ ਚੀਜ਼ ਮੇਰੇ ਵਾਸਤੇ ਬੁਰੀ ਹੈ, ਬੰਦਾ ਉਹਨੂੰ ਫਿਰ ਦੂਰ ਕਰਦਾ ਹੈ। ਆਹ ਚੀਜ਼ ਮੇਰੇ ਵਾਸਤੇ ਅੱਛੀ ਹੈ, ਉਹਨੂੰ ਪਾਉਣ ਵਾਸਤੇ ਬੰਦਾ ਕੋਸ਼ਿਸ਼ ਕਰਦਾ ਹੈ। ਇਹੀ ਹੁੰਦਾ ਕਿ ਨਹੀਂ? ਜਰਾ ਸੋਚ ਕੇ ਦੇਖੋ, ਤੁਸੀਂ ਕੱਪੜਾ ਕਿਹੜਾ ਪਾਉਂਦੇ ਹੋ, ਜਿਹੜਾ ਆਰਾਮਦਾਇਕ ਹੋਵੇ ਜਾਂ ਜਿਹੜਾ ਤ- ਦਰ ਤਕਲੀਫ ਦੇਣ ਵਾਲਾ ਹੋਵੇ? ਜਵਾਬ ਦੇਣਾ ਹੈ। ਜੁੱਤੀ ਕਿਹੜੀ ਖਰੀਦਦੇ ਹੋ ਤੁਸੀਂ, ਜਿਹੜੀ ਜੁੱਤੀ ਆਰਾਮ ਦੇਣ ਵਾਲੀ ਹੋਵੇ, ਜਿਹੜੀ ਪੈਰ ਨੂੰ ਚੁੱਭਣ ਵਾਲੀ ਹੋਵੇ? ਸੋਚ ਕੇ ਦੇਖੋ। ਅੱਜ ਬੰਦਾ ਕੋਈ ਵੀ ਚੀਜ਼ ਲੈਂਦਾ, ਪੈਰ ਦੀ ਜੁੱਤੀ ਵੀ ਇਸ ਲਈ ਲੈਂਦਾ ਹੈ ਕਿ ਉਹ ਜੁੱਤੀ ਲ- ਲਵਾਂ ਜਿਹੜੀ ਮੈਨੂੰ ਆਰਾਮ ਦੇਵੇ, ਫਾਇਦਾ ਦੇਵੇ, ਮੇਰਾ ਨੁਕਸਾਨ। ਕੱਪੜਾ ਉਹ ਲਵਾਂ ਜਿਹੜਾ ਮੈਨੂੰ ਫਾਇਦਾ ਦੇਵੇ, ਮੇਰਾ ਨੁਕਸਾਨ ਨਾ ਕਰੇ। ਘਰ ਇਦਾਂ ਦਾ ਬਣਾਵਾਂ ਜਿਹ 'ਚ ਮੈਨੂੰ ਆਰਾਮ ਮਿਲੇ, ਕੋਈ ਮੈਨੂੰ ਤਕਲੀਫ ਨਾ ਹੋਵੇ। ਗੱਡੀ ਇਦਾਂ ਦੀ ਖਰੀਦਾਂ ਜਿਹ 'ਚ ਮੈਨੂੰ ਆਰਾਮ ਮਿਲੇ, ਕੋਈ ਤਕਲੀਫ। ਹਰ ਚੀਜ਼ ਵਾਸਤੇ ਬੰਦਾ ਵਿਚਾਰ ਕਰਦਾ ਹੈ, ਜੁੱਤੀ ਇਦਾਂ ਦੀ ਚਾਹੀਦੀ ਹੈ, ਕੱਪੜਾ ਇਦਾਂ ਦਾ ਚਾਹੀਦਾ, ਮਕਾਨ ਇਦਾਂ ਦਾ ਚਾਹੀਦਾ ਹੈ, ਗੱਡੀ ਇਦਾਂ ਦੀ ਚਾਹੀਦੀ ਹੈ, ਹਰ ਚੀਜ਼ ਆਹ ਇਦਾਂ ਦੀ ਚਾਹੀਦੀ ਹੈ, ਆਹ ਇਦਾਂ ਦੀ ਚਾਹੀਦੀ ਹੈ। ਪਰ ਕਰਮ ਕਰਨ ਵੇਲੇ ਨਹੀਂ ਬੰਦਾ ਸੋਚਦਾ ਕਿ ਕਰਮ ਇਦਾਂ ਦੇ ਕਰਾਂ ਜਿਹੜੇ ਕਰਮ ਮੈਨੂੰ ਖੁਸ਼ੀਆਂ ਦੇਣ, ਆਰਾਮ ਦੇਣ। ਕਰਮ ਅੱਖਾਂ ਬੰਦ ਕਰਕੇ ਬੰਦਾ ਕਰੀ ਜਾਂਦਾ ਹੈ, ਬੁਰਾ ਹੈ ਤਾਂ ਬੁਰਾ ਹੀ, ਮਾੜਾ ਹੈ ਤਾਂ, ਹਾਲਾਂਕਿ ਪਤਾ ਵੀ ਹੈ, ਜਿੱਦਾਂ ਦੱਸਿਆ ਕਿ ਜੈਸਾ ਬੀਜੇ ਸੋ ਲੁਣੇ, ਕਰਮਾ ਸੰਦੜਾ। ਜਿੱਦਾਂ ਕਹਿੰਦੇ ਨਾ ਕਬੀਰ ਸਾਹਿਬ ਗੰਗਾ ਦੇ ਕਿਨਾਰੇ ਜਾ ਰਹੇ ਸੀ, ਕੁਛ ਦੋ ਕੁ ਸੇਵਕ ਵੀ ਕਬੀਰ ਸਾਹਿਬ ਦੇ ਨਾਲ ਸੀ। ਗੰਗਾ ਦੇ ਕਿਨਾਰੇ ਕਿਨਾਰੇ ਕਬੀਰ ਸਾਹਿਬ ਜਾ ਰਹੇ ਸੀ ਤਾਂ ਦੇਖਿਆ ਇੱਕ ਨੌਜਵਾਨ ਆਪਣੇ ਪਿਤਾ ਦੀ ਅਸਥੀਆਂ ਲੈ ਕੇ ਨਾ ਗੰਗਾ 'ਚ ਪਾ ਰਿਹਾ। ਇੱਕ ਪੰਡਤ ਜੀ ਖੜੇ ਹੈ ਜਿਹੜੇ ਮੰਤਰ ਬੋਲ ਰਹੇ ਹੈ। ਉਹਨਾਂ ਨੇ ਮੰਤਰ ਪੜ੍ਹੇ ਔਰ ਬੇਟੇ ਨੂੰ ਇਸ਼ਾਰਾ ਕੀਤਾ ਕਿ ਆਪਣੇ ਬਾਪ ਦੀਆਂ ਅਸਥੀਆਂ ਗੰਗਾ 'ਚ ਜ- ਜਲ ਪ੍ਰਵਾਹ ਕਰ ਦਿਓ।
ਹੁਣ ਜਲ ਪ੍ਰਵਾਹ ਕੀਤੀ ਤਾਂ ਜਦ ਨੂੰ ਨੌਜਵਾਨ ਦੀ ਨਜ਼ਰ ਕਬੀਰ ਸਾਹਿਬ ਤੇ ਗਈ, ਕਿਉਂਕਿ ਪਤਾ ਸੀ ਕਬੀਰ ਸਾਹਿਬ ਬੜੇ ਕਰਨੀ ਵਾਲੇ ਸੰਤ ਹੈ, ਚਾਰੋਂ ਪਾਸੇ ਕਬੀਰ ਸਾਹਿਬ ਦਾ ਨਾਮ ਸੀ। ਬੜਾ ਬੱਚਾ ਖੁਸ਼ ਹੋਇਆ ਕਿ ਚਲੋ ਪਿਤਾ ਦੀਆਂ ਅਸਥੀਆਂ ਤਾਂ ਕੀਤੀਆਂ, ਨਾਲ ਸੰਤਾਂ ਦੇ ਦਰਸ਼ਨ ਵੀ ਹੋ ਗਏ। ਸੰਤਾਂ ਨੂੰ ਪੁੱਛ ਲਵਾਂਗੇ, ਮਹਾਰਾਜ ਮੈਂ ਬਾਪ ਦੇ ਅਸਥ ਵੀ ਗੰਗਾ 'ਚ ਬਹਾ ਦਿੱਤੇ ਹੈ, ਬਾਪ ਦੇ ਨਾਮ ਤੇ ਪੂਜਾ ਵੀ ਮੈਂ ਕਰਵਾ ਦਿੱਤੀ ਹੈ, ਮੈਨੂੰ ਦੱਸੋ ਮੇਰੇ ਬਾਪ ਨੂੰ ਮੁਕਤੀ ਮਿਲੀ ਕਿ ਨਹੀਂ? ਕਿਉਂਕਿ ਮੈਂ ਪੂਜਾ ਵੀ ਕਰਵਾ ਦਿੱਤੀ ਤਾਂ ਅਸਤ ਵੀ, ਕਹਿੰਦੇ ਨਾ ਸੰਤ ਦੱਸ ਦਿੰਦੇ ਆ। ਹੁਣ ਉਹ ਫਟਾਫਟ ਨਾ ਫ੍ਰੀ ਹੋ ਕੇ, ਯਾਨੀ ਆਪਣਾ ਜੋ ਕਰਨਾ ਸੀ ਉਹ ਕਰਕੇ ਦੌੜਾ ਦੌੜਾ ਕਬੀਰ ਸਾਹਿਬ ਦੇ ਮਗਰ ਗਿਆ ਔਰ ਜਾ ਕੇ ਕਬੀਰ ਸਾਹਿਬ ਨੂੰ ਦੌੜ ਕੇ ਨਾ ਅੱਗੇ ਹੋ ਕੇ ਪ੍ਰਣਾਮ ਕੀਤੀ ਤਾਂ ਕਬੀਰ ਸਾਹਿਬ ਨੇ ਆਸ਼ੀਰਵਾਦ ਦਿੱਤਾ। ਔਰ ਆਸ਼ੀਰਵਾਦ ਦੇਣ ਤੋਂ ਬਾਅਦ ਕਬੀਰ ਸਾਹਿਬ ਜਦੋਂ ਉਹਨੂੰ ਪੁੱਛਦੇ ਆ, ਹੋਰ ਨੌਜਵਾਨ ਸਭ ਠੀਕ? ਤਾਂ ਉਹਨਾਂ ਕਿਹਾ, ਮਹਾਰਾਜ ਮੈਂ ਇੱਕ ਚੀਜ਼ ਜਾਣਨਾ ਚਾਹੁੰਦਾ ਹਾਂ। ਕਬੀਰ ਸਾਹਿਬ ਕਹਿੰਦੇ ਕੀ? ਕਹਿੰਦਾ ਜੀ ਮੈਂ ਹੁਣੇ ਹੀ ਮੇਰੇ ਬਾਪ ਦੀ ਮ੍ਰਿਤੂ ਹੋ ਗਈ ਸੀ, ਉਹਨਾਂ ਦੇ ਅਸਤ ਮੈਂ ਗੰਗਾ 'ਚ ਪ੍ਰਵਾਹ ਕੀਤੇ, ਜੋ ਪੰਡਤ ਜੀ ਨੇ ਕਿਹਾ ਪੂਜਾ ਵੀ ਕਰਵਾ ਦਿੱਤੀ, ਮੰਤਰ ਵੀ ਪੜਵਾ ਦਿੱਤੇ, ਜੋ ਉਹਨਾਂ ਨੇ ਦਾਨ ਦਕਸ਼ਨਾ ਕਿਹਾ ਸੀ ਉਹ ਸਭ ਕੁਝ ਕਰ ਦਿੱਤਾ ਮੈਂ ਮੈਂ ਬਸ ਹੁਣ ਉਹਨਾਂ ਨੇ ਤਾਂ ਕਹਿ ਦਿੱਤਾ ਤੇਰੇ ਬਾਪ ਦੀ ਮੁਕਤੀ ਹੋ ਗਈ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਸੱਚ ਹੈ। ਤਾਂ ਉਸ ਵੇਲੇ ਕਬੀਰ ਸਾਹਿਬ ਪਤਾ ਕੀ ਗੱਲ ਕਹਿੰਦੇ? ਕਬੀਰ ਸਾਹਿਬ ਕਹਿੰਦੇ, ਬੇਟਾ ਸਾਨੂੰ ਇਹ ਨਾ ਦੱਸ ਤੂੰ ਕੀ ਕੀਤਾ, ਤੂੰ ਬਾਪ ਦੇ ਅਸਤ ਗੰਗਾ 'ਚ ਪ੍ਰਵਾਹ ਕੀਤੇ, ਤੂੰ ਕਿਹੜੀ ਪੂਜਾ ਕਰਵਾਈ, ਬਾਪ ਦੇ ਨਾਂ ਤੇ ਕਿਹੜਾ ਲੰਗਰ ਲਵਾਇਆ, ਇਹ ਨਾ ਦੱਸ ਤੂੰ ਕੀ ਕੀਤਾ, ਇਹ ਦੱਸ ਤੇਰੇ ਬਾਪ ਨੇ ਜੀਂਦੇ ਜੀ ਕੀ ਕੀਤਾ, ਤੇਰੇ ਬਾਪ ਨੇ ਜੀਂਦੇ ਜੀ ਕੀ ਕੀਤਾ। ਕਿਉਂਕਿ ਮੁਕਤੀ ਇਹਦੇ ਨਾਲ ਨਹੀਂ ਮਿਲਦੀ ਕਿ ਸਾਡੇ ਮਰਨ ਤੋਂ ਬਾਅਦ ਸਾਡੇ ਰਿਸ਼ਤੇਦਾਰ, ਸਾਡੀ ਔਲਾਦ ਸਾਡੇ ਵਾਸਤੇ ਕੀ ਕਰਦੀ ਹੈ। ਮੁਕਤੀ ਇਹਦੇ ਨਾਲ ਮਿਲਦੀ ਕਿ ਜੀਂਦੇ ਜੀ ਅਸੀਂ ਆਪਣੇ ਵਾਸਤੇ ਕੀ ਕਰਦੇ ਹਾਂ। ਉਸ ਲਈ ਕਬੀਰ ਸਾਹਿਬ ਨੇ ਉਹਨਾਂ ਦੀ ਬਾਣੀ ਚ ਆਉਂਦਾ ਇੱਕ ਸ਼ਬਦ ਪੜ੍ਹ ਲੈਣਾ, ਸਮਝ ਲੈਣਾ ਇਸ ਨੂੰ। ਕਬੀਰ ਸਾਹਿਬ ਕਹਿੰਦੇ, ਅਸਤ ਚੁਗੇ ਗੰਗਾ ਵਹੇ ਪੂਜਾ ਕਰੇ ਹਜ਼ਾਰ। ਅਸਤ ਚੁਗੇ ਗੰਗਾ ਵਹੇ ਪੂਜਾ ਕਰੇ ਹਜ਼ਾਰ, ਉਹ ਇਨਸੇ ਮੁਕਤੀ ਨਾ ਮਿਲੇ ਜੀਤੇ ਜੀ ਕਰਮ ਸੁਧਾਰ। ਕਬੀਰ ਸਾਹਿਬ ਕਹਿੰਦੇ ਮਰਨ ਤੋਂ ਬਾਅਦ ਜੋ ਮਰਜ਼ੀ ਕਰੀਓ ਮੁਕਤੀ ਨਹੀਂ ਮਿਲਣੀ। ਅਗਰ ਮੁਕਤੀ ਚਾਹੀਦੀ ਤਾਂ ਜੀਂਦੇ ਜੀ ਆਪਣੇ ਕਰਮਾਂ ਨੂੰ। ਨਹੀਂ ਤਾਂ ਬੰਦਾ ਸੋਚੇ ਸਾਰੀ ਜ਼ਿੰਦਗੀ ਬੰਦਾ ਲੜੀ ਜਾਵੇ, ਦੂਜਿਆਂ ਨਾਲ ਚੋਰੀਆਂ ਕਰੀ ਜਾਵੇ, ਠੱਗੀਆਂ ਕਰੀ ਜਾਵੇ, ਦੂਜਿਆਂ ਦਾ ਹੱਕ ਖੋਈ ਜਾਵੇ, ਬਾਅਦ ਚੋਂ ਕਹਿੰਦੇ ਬੇਟਾ ਚੋਰੀਆਂ ਕਰਕੇ, ਠੱਗੀਆਂ ਕਰਕੇ, ਸ਼ਰਾਬਾਂ ਸ਼ਰੂਬਾਂ ਵੇਚ ਕੇ ਨਾ ਬੜੇ ਪੈਸੇ ਜੋੜ ਲਏ ਮੈਂ, ਮਰਨ ਤੋਂ ਬਾਅਦ ਇੰਨੇ ਲੰਗਰ ਲਵਾ ਦਿਓ ਤਾਂ ਕਿ ਮੇਰੀ ਮੁਕਤੀ। ਤੁਹਾਡਾ ਦਿਲ ਕੀ ਕਹਿੰਦਾ ਹੈ? ਇਦਾਂ ਦੇ ਬੰਦੇ ਨੂੰ ਮੁਕਤੀ ਮਿਲੇਗੀ? ਤਾਂ ਸੋਚ ਕੇ ਦੇਖੋ, ਆਪਣੇ ਅੰਦਰੋਂ ਹੀ ਆਵਾਜ਼ ਆ ਜਾਂਦੀ ਹੈ ਕਿ ਮੁਕਤੀ ਇਹ ਨਹੀਂ ਮਿਲਦੀ ਕਿ ਦੂਜਾ ਕੀ ਕਰ ਰਿਹਾ ਹੈ, ਮੁਕਤੀ ਇਹਨਾਂ ਮਿਲਦੀ ਕਿ ਮੈਂ ਕੀ ਕਰ ਰਿਹਾ। ਜਿੱਦਾਂ ਕਹਿੰਦੇ ਨਾ ਰੋਟੀ ਮੈਂ ਖਾਣੀ ਤਾਂ ਪੇਟ ਵੀ ਮੇਰਾ ਹੀ ਭਰਨਾ ਹੈ। ਤਾਂ ਫਿਰ ਜ਼ਰਾ ਸੋਚੋ, ਕਰਮ ਮੈਂ ਕਰਨੇ ਤਾਂ ਫਲ ਵੀ।
ਮੈਨੂੰ ਹੀ ਭੋਗਣਾ, ਕਰਮ ਵੀ ਮੈਨੂੰ ਹੀ, ਜਿੱਦਾਂ ਕਹਿੰਦੇ ਜਿੱਦਾਂ ਦੇ ਮੈਂ ਕਰਮ ਕਰਨੇ ਆ। ਇਸ ਲਈ ਤਾਂ ਹੀ ਕਿ ਜਿਨ੍ਹਾਂ ਨੇ ਜੀਂਦੇ ਜੀ ਅੱਛੇ ਕਰਮ ਕੀਤੇ ਨਾ, ਸੋ ਕਬੀਰ ਸਾਹਿਬ ਦੀ ਜ਼ਿੰਦਗੀ ਦਾ ਇੱਕ ਮਿਸਾਲ ਹੈ ਸਾਰੇ ਸੰਸਾਰ ਵਾਸਤੇ ਕਿ ਲੋਕੀ ਮਰਨ ਵਾਸਤੇ ਕਾਸ਼ੀ ਜਾਂਦੇ ਹੁੰਦੇ ਸੀ, ਕਿਉਂਕਿ ਵਰਦਾਨ ਸੀ ਕਿ ਜਿਹੜਾ ਕਾਸ਼ੀ 'ਚ ਮਰੇਗਾ ਉਹ ਮੁਕਤ ਹੋਏਗਾ, ਮੋਕਸ਼ ਮਿਲੇਗਾ। ਤਾਂ ਇਹ ਸ਼ਰਾਪ ਸੀ ਕਿ ਜਿਹੜਾ ਮੱਘਰ ਵਿੱਚ ਮਰੇਗਾ ਉਹ ਗਧਾ ਬਣੇਗਾ। ਪੜ੍ਹ ਕੇ ਦੇਖਣਾ, ਕਬੀਰ ਸਾਹਿਬ ਸਾਰੀ ਜ਼ਿੰਦਗੀ ਕਾਸ਼ੀ 'ਚ ਰਹੇ, ਪਰ ਜਦੋਂ ਮੌਤ ਦਾ ਸਮਾਂ ਨੇੜੇ ਆਇਆ ਕਿੱਥੇ ਚਲੇ ਗਏ? ਮੱਘਰ ਵਿੱਚ, ਜਿੱਥੇ ਲੋਕ ਕਹਿੰਦੇ ਸੀ ਕਿ ਜਿਹੜਾ ਮੱਘਰ ਵਿੱਚ ਮਰੇਗਾ ਉਹ ਗਧਾ ਬਣੇਗਾ। ਤਾਂ ਕਬੀਰ ਸਾਹਿਬ ਆਪ ਜਦੋਂ ਪਤਾ ਲੱਗਾ ਨਾ, ਦੇਖਿਆ ਹੁਣ ਟਾਈਮ ਨੇੜੇ ਆ, ਮੱਘਰ ਚਲੇ ਗਏ। ਸੇਵਕਾਂ ਨੇ ਪੁੱਛਿਆ ਕਿ ਮਹਾਰਾਜ, ਮਰਨ ਵੇਲੇ ਤਾਂ ਲੋਕ ਮੱਘਰ ਤੋਂ ਕਾਸ਼ੀ ਆਉਂਦੇ ਐ ਕਿ ਮੱਘਰ 'ਚ ਮਰਾਂਗੇ ਗਧੇ ਬਣਾਂਗੇ, ਕਾਸ਼ੀ 'ਚ ਮਰਾਂਗੇ ਮੁਕਤ ਹੋਵਾਂਗੇ, ਤੁਸੀਂ ਸਾਰੀ ਜ਼ਿੰਦਗੀ ਕਾਸ਼ੀ 'ਚ ਰਹੇ, ਹੁਣ ਮੱਘਰ ਜਾ ਰਹੇ ਹੋ ਕਿਉਂ? ਉਹ ਕਬੀਰ ਸਾਹਿਬ ਕਹਿੰਦੇ ਇਹੀ ਤਾਂ ਲੋਕਾਂ ਦਾ ਭਰਮ ਦੂਰ ਕਰਨ ਜਾ ਰਹੇ ਆ। ਕਹਿੰਦੇ ਸੋਚਦੇ ਨਾ ਕਿ ਮੱਘਰ 'ਚ ਮਰਨ ਨਾਲ ਬੰਦਾ ਗਧਾ ਬਣਦਾ ਹੈ, ਤੇ ਅਸੀਂ ਉਹਨਾਂ ਨੂੰ ਦੱਸਣ ਜਾ ਰਹੇ ਹਾਂ ਕਿ ਜਿਨ੍ਹਾਂ ਦੇ ਕਰਮ ਅੱਛੇ ਹੁੰਦੇ ਐ, ਜਿਨ੍ਹਾਂ ਦੇ ਕਰਮ ਨੇਕ ਹੁੰਦੇ ਐ, ਉਹ ਚਾਹੇ ਕਾਸ਼ੀ ਮਰਨ ਚਾਹੇ ਮੱਘਰ ਵਰਨ ਮਰਨ, ਉਹਨਾਂ ਨੂੰ ਕੋਈ ਫਰਕ ਜਗ੍ਹਾ ਨਾਲ, ਕਿਉਂਕਿ ਜਬ ਮਨ ਚੰਗਾ ਤਾਂ ਕਠੌਤੀ ਮੇ। ਇਹ ਕਿਹਦੇ ਬਚਨ ਹੈ? ਇਹ ਸ਼੍ਰੀ ਗੁਰੂ। ਉਹ ਕਹਿੰਦੇ ਤੂੰ ਗੰਗਾ ਗੰਗਾ ਜਲ ਕਰੀਏ ਨਾ, ਮਰਨ ਵੇਲੇ ਗੰਗਾ ਜਲ ਪਿਲਾਓ, ਗੰਗਾ ਜਲ ਪਿਲਾਓ। ਆਪਣੇ ਮਨ ਨੂੰ ਸਾਫ਼ ਰੱਖ, ਆਪਣੀ ਨੀਅਤ ਨੂੰ ਸਾਫ਼ ਰੱਖ। ਜੇ ਤੇਰਾ ਮਨ ਚੰਗਾ ਹੈ ਤਾਂ ਤੇਰੇ ਘਰ ਦਾ ਪਾਣੀ ਵੀ, ਤਾਂ ਜੇ ਤੇਰਾ ਮਨ ਹੀ ਮੈਲਾ ਹੈ, ਕਰਮ ਹੀ ਬੁਰੇ ਕਰ ਰਿਹਾ, ਤਾਂ ਜਾਂਦੇ ਹੋਏ ਦੋ ਚਮਚ ਗੰਗਾ ਜਲ ਪਿਲਾ ਵੀ ਦਿੱਤਾ ਤਾਂ ਉਹਨਾਂ ਤੈਨੂੰ ਮੁਕਤੀ। ਇਸ ਲਈ ਅਸਤ ਚੁਗੇ ਗੰਗਾ ਬਹੇ ਪੂਜਾ ਕਰੇ, ਕਹਿੰਦੇ ਹਜ਼ਾਰਾਂ ਪੂਜਾ ਕਰ ਲੈ, ਸੋਚੀ ਨਾ ਕਿ ਮੁਕਤੀ ਮਿਲ ਜਾਣੀ ਮੇਰੇ ਬਾਪ ਨੂੰ ਜਾਂ ਮੇਰੇ ਕਿਸੇ ਰਿਸ਼ਤੇਦਾਰ ਨੂੰ। ਇਸ ਲਈ ਕਬੀਰ ਸਾਹਿਬ ਨੇ ਕਿਹਾ ਕਿ ਅਸਤ ਚੁਗੇ ਗੰਗਾ ਬਹੇ ਪੂਜਾ ਕਰੇ ਹਜ਼ਾਰ, ਇਨਸੇ ਮੁਕਤੀ ਨਾ ਮਿਲੇ ਜੀਤੇ ਜੀ ਕਰਮ। ਕਹਿੰਦੇ ਜੀਤੇ ਜੀ, ਹੁਣ ਆਹ ਸਾਂਸ ਜਦ ਤੱਕ ਚੱਲ ਰਹੇ ਆ ਨਾ, ਜੀਂਦੇ ਜੀ ਆਪਣੇ ਕਰਮਾਂ ਦਾ ਸੁਧਾਰ, ਕੁਛ ਅੱਛਾ ਕਰ ਲੋ, ਕੁਛ ਨੇਕ ਕਮਾਈ ਕਰ ਲੋ। ਕਿਉਂਕਿ ਗੁਰਬਾਣੀ ਵਿੱਚ ਵੀ ਜਾਂ ਗੁਰੂਆਂ ਨੇ ਕੀ ਬਚਨ ਕੀਤਾ ਕਿ ਜਹਾਂ ਮਾਤ ਪਿਤਾ ਸੂਤ ਮੀਤ ਨਾ ਭਾਈ ਮੇਰੇ ਮਨ ਉਹਾਂ ਨਾਮ ਤੇਰੇ ਸੰਗ। ਕਹਿੰਦੇ ਜਿੱਥੇ ਮਾਤਾ ਪਿਤਾ ਧੀਆਂ ਪੁੱਤਰ ਕਿਸੇ ਨੇ ਨਹੀਂ ਨਾ ਨਾਲ ਜਾਣਾ। ਇਹ ਰੱਬ ਦੇ ਪਿਆਰਿਆਂ ਦੇ ਵਚਨ ਹੁੰਦੇ ਆ ਕੁਛ, ਕਿ ਉੱਥੇ ਪ੍ਰਮਾਤਮਾ ਦੀ ਬੰਦਗੀ ਨੇ, ਪ੍ਰਮਾਤਮਾ ਦੇ ਨਾਮ ਨੇ ਤੈਨੂੰ ਬਚਾਣਾ ਹੈ। ਤਾਂ ਜ਼ਰਾ ਹੁਣ ਆਪ ਸੋਚ ਕੇ ਦੇਖੀਏ, ਸਮਝ ਕੇ ਦੇਖੀਏ ਕਿ ਜਿਸ ਨੇ ਸਾਨੂੰ ਇੱਥੇ ਵੀ ਖੁਸ਼ੀਆਂ ਦੇਣੀਆਂ, ਉੱਥੇ ਵੀ ਖੁਸ਼ੀਆਂ ਦੇਣੀਆਂ ਹੈ, ਉਹਦੇ ਵਾਸਤੇ ਅਸੀਂ ਵਕਤ ਕਿੰਨਾ ਕੁ ਵਕਤ ਕੱਢਦੇ ਹਾਂ, ਅਸੀਂ ਕਿੰਨਾ ਕੁ ਟਾਈਮ।